ਹਾਂਜੀ, Punjabi GYAN ਚੈਨਲ ਵਿੱਚ ਸਾਰੇ ਬੱਚਿਆਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਜਮਾਤ ਅੱਠਵੀਂ ਵਿਸ਼ਾ ਪੰਜਾਬੀ ਦਾ ਫਾਈਨਲ ਪੇਪਰ March 2025 ਨੂੰ ਹੱਲ ਕਰਾਂਗੇ। ਸਾਰੇ ਬੱਚੇ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਡੇ ਨਾਲ ਸੰਬੰਧਿਤ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਭਾਗ ਊੜਾ, ਇਹ ਪ੍ਰਸ਼ਨ ਸੁੰਦਰ ਲਈ ਰਾਖਵਾਂ ਹੈ, 5 ਨੰਬਰ ਸੁੰਦਰ ਲਿਖਾਈ ਦੇ ਨੇ। ਉਸ ਤੋਂ ਬਾਅਦ ਦੂਜਾ, ਪੈਰੇ ਵਿੱਚੋਂ ਸਹੀ ਵਿਕਲਪ ਚੁਣ ਕੇ ਉੱਤਰ ਦਿਓ। ਪੈਰਾ ਦਿੱਤਾ ਹੋਇਆ ਹੈ, ਪੈਰੇ ਨੂੰ ਧਿਆਨ ਨਾਲ ਪੜ੍ਹ ਕੇ ਜਿਹੜੇ ਤੇ ਪ੍ਰਸ਼ਨ ਦਿੱਤੇ ਹੋਏ ਨੇ ਉਹਨਾਂ ਦੇ ਉੱਤਰ ਟਿਕ ਕਰਨੇ ਨੇ, ਪੈਰੇ 'ਚੋਂ ਲੱਭ ਕੇ ਉੱਤਰ ਲਿਖਣੇ ਨੇ। ਹਾਂਜੀ, ਪਹਿਲਾ ਪ੍ਰਸ਼ਨ, ਲੋਹੜੀ ਤਿਉਹਾਰ ਕਿੱਥੇ ਲੱਗਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਉਪਰੋਕਤ ਸਾਰੇ। ਉਸ ਤੋਂ ਬਾਅਦ ਦੂਜਾ ਪ੍ਰਸ਼ਨ, ਲੋਹੜੀ ਦਾ ਤਿਉਹਾਰ ਕੀ ਵੰਡ ਕੇ ਮਨਾਇਆ ਜਾਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਈੜੀ, ਗੁੜ ਅਤੇ ਰਿਉੜੀਆਂ ਦੋਵੇਂ ਵੰਡੇ ਜਾਂਦੇ ਨੇ, ਇਸ ਕਰਕੇ ਇਹਦਾ ਉੱਤਰ ਆਊਗਾ ਈੜੀ। ਉਸ ਤੋਂ ਬਾਅਦ ਤੀਜਾ ਪ੍ਰਸ਼ਨ, ਬਲਦੀ ਲੋਹੜੀ ਵਿੱਚ ਤਿਲ ਕੌਣ ਪਾਉਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਊੜਾ, ਨਵੀਆਂ ਵਿਆਹੀਆਂ ਜੋੜੀਆਂ। ਉਸ ਤੋਂ ਬਾਅਦ ਚੌਥਾ ਪ੍ਰਸ਼ਨ, ਗਿੱਧਾ ਤੇ ਭੰਗੜਾ ਕਿੱਥੇ ਪਾਇਆ ਜਾਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਬਲਦੀ ਹੋਈ ਲੋਹੜੀ ਦੇ ਦੁਆਲੇ। ਉਸ ਤੋਂ ਬਾਅਦ ਪੰਜਵਾਂ ਪ੍ਰਸ਼ਨ, ਸ਼ਹਿਰਾਂ ਵਿੱਚ ਲੋਹੜੀ ਦਾ ਤਿਉਹਾਰ ਕਿੱਥੇ ਮਨਾਇਆ ਜਾਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਗਲੀ ਮੁਹੱਲੇ। ਉਸ ਤੋਂ ਬਾਅਦ ਤੀਜਾ ਪ੍ਰਸ਼ਨ, ਪੈਰੇ ਵਿੱਚੋਂ ਸਹੀ ਵਿਕਲਪ ਚੁਣ ਕੇ ਉੱਤਰ ਦਿਓ। ਹਾਂਜੀ, ਅੱਗੇ ਫੇਰ 5 ਨੰਬਰ ਦਾ ਪੈਰਾ ਹੈ, ਪੈਰੇ ਨੂੰ ਧਿਆਨ ਨਾਲ ਪੜ੍ਹਨਾ ਤੇ ਦਿੱਤੇ ਗਏ ਪ੍ਰਸ਼ਨਾਂ ਦੇ ਉੱਤਰ ਲਿਖਣੇ ਨੇ। ਹਾਂਜੀ, ਪਹਿਲਾ ਪ੍ਰਸ਼ਨ, ਬੱਚਾ ਸਾਹ ਕਿਵੇਂ ਲੈ ਰਿਹਾ ਸੀ? ਹਾਂਜੀ, ਇਹਦਾ ਉੱਤਰ ਆਊਗਾ ਜੀ ਆੜਾ, ਔਖੇ ਔਖੇ। ਦੂਜਾ ਪ੍ਰਸ਼ਨ, ਪਾਣੀ ਕਿੱਥੇ ਭਰ ਗਿਆ ਸੀ? ਹਾਂਜੀ, ਇਹਦਾ ਉੱਤਰ ਆਊਗਾ ਜੀ ਈੜੀ, ਢਿੱਡ ਵਿੱਚ। ਉਸ ਤੋਂ ਬਾਅਦ ਤੀਜਾ ਪ੍ਰਸ਼ਨ, ਰੈਸਟੋਰੈਂਟ ਵਾਲਿਆਂ ਨੇ ਸਜਾਵਟ ਲਈ ਕੀ ਰੱਖਿਆ ਹੋਇਆ ਸੀ? ਹਾਂਜੀ, ਇਹਦਾ ਉੱਤਰ ਆਊਗਾ ਜੀ ਊੜਾ, ਘੜਾ। ਪੰਜਵਾਂ, ਘਾਬਰੀ ਹੋਈ ਆਵਾਜ਼ ਵਿੱਚ ਬੱਚੇ ਦੇ ਮੂੰਹ ਵਿੱਚੋਂ ਕੀ ਨਿਕਲਿਆ? ਹਾਂਜੀ, ਇਹਦਾ ਉੱਤਰ ਆਊਗਾ ਜੀ ਸੱਸਾ, ਮੰਮੀ। ਅੱਗੇ ਪੰਜਵਾਂ, ਮਾਂ ਨੇ ਕਿਸ ਨੂੰ ਛਾਤੀ ਨਾਲ ਲਾ ਲਿਆ? ਹਾਂਜੀ, ਇਹਦਾ ਉੱਤਰ ਆਊਗਾ ਜੀ ਈੜੀ, ਜਿਗਰ ਦੇ ਟੁਕੜੇ ਨੂੰ।
ਉਸ ਤੋਂ ਬਾਅਦ ਚੌਥਾ ਪ੍ਰਸ਼ਨ, ਉਪਰੋਕਤ ਪੈਰਿਆਂ ਵਿੱਚੋਂ ਕੋਈ ਦੋ ਕਿਰਿਆ ਸ਼ਬਦ ਚੁਣ ਕੇ ਲਿਖੋ। ਹਾਂਜੀ, ਇਹਦਾ ਉੱਤਰ ਆ ਜਾਊਗਾ ਜੀ, ਕੋਈ ਵੀ ਕਿਰਿਆ ਸ਼ਬਦ ਲਿਖਣੇ ਨੇ, ਜਿਵੇਂ ਗਿਆ, ਰੱਖਿਆ, ਨਿਕਲਿਆ। ਕੋਈ ਵੀ ਤੁਸੀਂ ਕਿਰਿਆ ਸ਼ਬਦ ਲਿਖ ਸਕਦੇ ਹੋ, ਗਿਆ, ਰੱਖਿਆ, ਨਿਕਲਿਆ। ਪੰਜਵਾਂ, ਉਪਰੋਕਤ ਪੈਰਿਆਂ ਵਿੱਚੋਂ ਹੇਠ ਲਿਖੇ ਪ੍ਰਸ਼ਨਾਂ ਦੇ ਸਹੀ ਵਿਕਲਪ ਚੁਣੋ। ਹੇਠ ਲਿਖਿਆਂ ਵਿੱਚੋਂ ਨਾਮ ਸ਼ਬਦ ਚੁਣੋ। ਹਾਂਜੀ, ਇਹਦੇ ਵਿੱਚ ਨਾਮ ਹੈਗਾ ਜੀ ਆੜਾ, ਖੁਸ਼ੀ। ਉਸ ਤੋਂ ਬਾਅਦ ਦੂਜਾ ਪ੍ਰਸ਼ਨ, ਹੇਠ ਲਿਖੇ ਸ਼ਬਦਾਂ ਵਿੱਚੋਂ ਪੜਨਾਮ ਸ਼ਬਦ ਚੁਣੋ। ਹਾਂਜੀ, ਇਹਦਾ ਉੱਤਰ ਆਊਗਾ ਜੀ ਈੜੀ, ਉਹ। ਉਸ ਤੋਂ ਬਾਅਦ ਤੀਜਾ ਪ੍ਰਸ਼ਨ, ਹੇਠ ਲਿਖੇ ਸ਼ਬਦਾਂ ਵਿੱਚੋਂ ਵਸਤੂਵਾਚਕ ਨਾਮ ਚੁਣੋ। ਹਾਂਜੀ, ਇਹਦਾ ਉੱਤਰ ਆਊਗਾ ਜੀ ਊੜਾ, ਪਾਣੀ। ਫਿਰ ਹੈਗਾ ਛੇਵਾਂ ਪ੍ਰਸ਼ਨ, ਉਪਰੋਕਤ ਪੈਰਿਆਂ ਵਿੱਚੋਂ ਹੇਠ ਲਿਖੇ ਵਿਸਰਾਮ ਚਿੰਨ੍ਹ ਲੱਭ ਕੇ ਲਿਖੋ। ਹਾਂਜੀ, ਪ੍ਰਸ਼ਨ ਚਿੰਨ੍ਹ, ਉਸ ਤੋਂ ਬਾਅਦ ਆੜਾ ਵਿਸਮਿਕ ਚਿੰਨ੍ਹ, ਉਸ ਤੋਂ ਬਾਅਦ ਈੜੀ ਜੋੜਨੀ, ਸੱਸਾ ਡੰਡੀ। ਠੀਕ ਹੈ ਜੀ। ਉਸ ਤੋਂ ਬਾਅਦ ਸੱਤਵਾਂ ਪ੍ਰਸ਼ਨ, ਉਪਰੋਕਤ ਪੈਰਿਆਂ ਵਿੱਚੋਂ ਲਿੰਗ ਸ਼ਬਦਾਂ ਦਾ ਸਹੀ ਮਿਲਾਨ ਕਰੋ। ਬੱਚਾ, ਬੱਚੀ, ਮਾਂ, ਪਿਓ, ਚਾਚਾ, ਚਾਚੀ, ਫੁੱਫੜ, ਭੂਆ। ਅੱਗੇ ਆ ਗਿਆ ਜੀ ਭਾਗ ਆੜਾ। ਅੱਠਵਾਂ, ਹੇਠ ਲਿਖੀਆਂ ਕਾਵਿ ਸਤਰਾਂ ਦਾ ਭਾਵ ਸਪਸ਼ਟ ਕਰੋ। ਕਾਵਿ ਸਤਰਾਂ, ਕੋਈ ਵੀ ਕਵਿਤਾ ਦੀਆਂ ਤੁਹਾਨੂੰ ਕਾਵਿ ਸਤਰਾਂ ਆਉਣਗੀਆਂ, ਉਹਦਾ ਭਾਵ ਸਪਸ਼ਟ ਕਰਕੇ ਲਿਖਣਾ ਹੈ। ਜਿਵੇਂ ਇਹਨਾਂ ਨੇ ਦਿੱਤਾ ਹੋਇਆ, ਕਦੇ ਮੈਂ ਉਸ ਵਿਹੜੇ ਵਸਦੀ ਸਾਂ, ਅੱਜ ਮੇਰੇ ਸੀਨੇ ਵਸਦਾ ਨੀ ਅੰਮੜੀ ਦਾ ਵਿਹੜਾ। ਇਹ ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਅੰਮੜੀ ਦਾ ਵਿਹੜਾ ਵਿੱਚੋਂ ਲਿਆ ਗਿਆ, ਇਹਦਾ ਭਾਵ ਸਪਸ਼ਟ ਕਰਨਾ ਹੈ। ਅਤੇ ਉਸ ਤੋਂ ਬਾਅਦ ਦਿੱਤਾ ਹੋਇਆ, ਜੇ ਕਿਧਰੇ ਹਾਰਾਂ ਲੱਕ ਤੋੜਨ, ਮਨ ਹੋ ਜਾਏ ਨਿਰਾਸ, ਜ਼ਿੰਦਗੀ ਜਾਣੀ ਘੋਲ ਲਮੇਰਾ, ਜਿੱਤ ਵਿੱਚ ਰੱਖ ਵਿਸ਼ਵਾਸ। ਹਾਂਜੀ, ਇਹ ਕਵਿਤਾ ਦੇ ਵਿੱਚੋਂ ਲਿਆ ਗਿਆ ਉੱਦਮ ਕਰੀਂ ਜ਼ਰੂਰ। ਇਹਦਾ ਵੀ ਭਾਵ ਸਪਸ਼ਟ ਕਰਨਾ, ਦੋਨਾਂ 'ਚੋਂ ਕਿਸੇ ਇੱਕ ਦਾ ਕਰਨਾ। ਉਸ ਤੋਂ ਬਾਅਦ ਨੌਵਾਂ, ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਕੋਈ ਪੰਜ ਪ੍ਰਸ਼ਨਾਂ ਦੇ ਉੱਤਰ ਦਿਓ। ਆਪਣੀ ਪਾਠ ਪੁਸਤਕ ਦੇ ਵਿੱਚੋਂ ਸੱਤ ਪ੍ਰਸ਼ਨ ਦਿੱਤੇ ਹੋਣਗੇ, ਸੱਤਾਂ ਦੇ ਵਿੱਚੋਂ ਕੋਈ ਪੰਜ ਕਰਨੇ ਨੇ, 2 ਨੰਬਰ ਦਾ ਇੱਕ ਹੋਊਗਾ। ਜਿਵੇਂ ਇਹਨਾਂ ਨੇ ਦਿੱਤਾ ਹੋਇਆ, ਗੁਰੂ ਅਰਜਨ ਦੇਵ ਜੀ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਸੁਖਮਨੀ ਸਾਹਿਬ। ਠੀਕ ਹੈ ਜੀ। ਆੜਾ, ਪੰਜਾਬ ਦੇ ਲੋਕ ਨਾਚ ਕਿਹੜੇ ਕਿਹੜੇ ਹਨ? ਗਿੱਧਾ, ਭੰਗੜਾ, ਝੂਮਰ, ਸੰਮੀ, ਕਿੱਕਲੀ, ਲੁੱਡੀ, ਐਵੇਂ ਹੈ ਨਾ।
ਉਸ ਤੋਂ ਬਾਅਦ ਇੱਦਾਂ ਤੁਸੀਂ ਇਹਦੇ ਵਿੱਚੋਂ 5 ਪ੍ਰਸ਼ਨ ਜਿਹੜੇ ਤੁਹਾਨੂੰ ਸੌਖੇ ਲੱਗਦੇ ਨੇ ਤੁਸੀਂ ਕਰ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਜੀ 10ਵਾਂ, ਕੋਈ 5 ਸ਼ਬਦਾਂ ਮੁਹਾਵਰਿਆਂ ਨੂੰ ਵਾਕਾਂ ਵਿੱਚ ਵਰਤੋ। ਆਪਾਂ ਨੂੰ 7-8 ਮੁਹਾਵਰੇ ਦਿੱਤੇ ਜਾਣਗੇ ਸ਼ਬਦ, ਉਹਨਾਂ ਦੇ ਵਿੱਚੋਂ ਕਿਸੇ 5 ਨੂੰ ਵਾਕਾਂ ਵਿੱਚ ਵਰਤਣਾ। ਉਸ ਤੋਂ ਬਾਅਦ 11ਵਾਂ, ਹੇਠ ਲਿਖੇ ਵਾਕ ਵਿੱਚੋਂ ਵਿਸ਼ੇਸ਼ਣ ਲੱਭ ਕੇ ਲਿਖੋ। ਹਾਂਜੀ, ਇਹਦੇ ਵਿੱਚੋਂ ਵਿਸ਼ੇਸ਼ਣ ਹੈਗਾ 50। ਉਸ ਤੋਂ ਬਾਅਦ ਹੇਠ ਲਿਖੇ ਵਿਸ਼ਿਆਂ ਵਿੱਚੋਂ ਕਿਸੇ ਇੱਕ ਵਿਸ਼ੇ 'ਤੇ ਲੇਖ ਲਿਖੋ। ਆਪਾਂ ਨੂੰ 5 ਲੇਖ ਦਿੱਤੇ ਹੋਏ ਨੇ, ਪੰਜਾਂ ਦੇ ਵਿੱਚੋਂ ਜਿਹੜਾ ਤੁਹਾਨੂੰ ਆਉਂਦਾ ਉਹਤੇ ਆਪਾਂ ਨੇ ਲੇਖ ਲਿਖਣਾ। 13ਵਾਂ, ਅੱਗੇ ਪੱਤਰ ਆ ਗਏ, ਬਿਨੈ ਪੱਤਰ। ਸਕੂਲ ਛੱਡਣ ਦਾ ਸਰਟੀਫਿਕੇਟ ਲੈਣ ਲਈ ਬਿਨੈ ਪੱਤਰ ਲਿਖੋ ਜਾਂ ਆਪਣੇ ਪਿੰਡ ਦੇ ਸਰਪੰਚ ਨੂੰ ਮੁਹੱਲੇ ਦਾ ਪ੍ਰਬੰਧ ਸੁਧਾਰਨ ਲਈ ਬਿਨੈ ਪੱਤਰ ਲਿਖੋ। ਦੋਨਾਂ 'ਚੋਂ ਜਿਹੜਾ ਤੁਹਾਨੂੰ ਚੰਗੀ ਤਰ੍ਹਾਂ ਆਉਂਦਾ ਉਹਦੇ ਬਾਰੇ ਲਿਖ ਦੇਣਾ। ਉਸ ਤੋਂ ਬਾਅਦ ਅੱਗੇ ਆ ਗਿਆ 14ਵਾਂ, ਹੇਠ ਲਿਖੇ ਡੱਬਿਆਂ ਵਿੱਚੋਂ ਘੱਟੋ ਘੱਟ 8 ਸਾਰਥਕ ਸ਼ਬਦ ਚੁਣ ਕੇ ਲਿਖੋ। ਹਾਂਜੀ, ਇਸ ਡੱਬੇ ਦੇ ਵਿੱਚੋਂ ਆਪਾਂ ਨੇ 8 ਸਾਰਥਕ ਸ਼ਬਦ ਲਿਖਣੇ ਜਿਨ੍ਹਾਂ ਦਾ ਕੋਈ ਅਰਥ ਹੋਵੇ। ਜਿਵੇਂ ਇਹਨਾਂ ਨੇ ਪਹਿਲਾਂ ਹੀ ਦਿੱਤਾ ਹੋਇਆ ਕਰਮ, ਦਾਰੂ, ਰਮਨ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ 8 ਸ਼ਬਦ ਨੇ ਜਿਹੜੇ ਉਹ ਲੱਭ ਲੈਣੇ ਨੇ ਇਹਦੇ ਵਿੱਚੋਂ। ਉਸ ਤੋਂ ਬਾਅਦ 15ਵਾਂ ਪ੍ਰਸ਼ਨ, ਪੜਨਾਮ ਤੋਂ ਕੀ ਭਾਵ ਹੈ? ਜਿਹੜਾ ਸ਼ਬਦ ਨਾਮ ਦੀ ਥਾਂ ਵਰਤਿਆ ਜਾਵੇ ਉਹਨੂੰ ਪੜਨਾਮ ਆਖਦੇ ਨੇ। ਠੀਕ ਹੈ, ਜਿਵੇਂ ਮੈਂ, ਤੂੰ, ਉਹ, ਤੁਸੀਂ, ਉਹਨਾਂ, ਅਸੀਂ, ਮੇਰਾ। ਠੀਕ ਹੈ ਜੀ। ਉਸ ਤੋਂ ਬਾਅਦ ਕਾਲ ਦੀ ਪਰਿਭਾਸ਼ਾ ਉਦਾਹਰਨ ਸਹਿਤ ਲਿਖੋ। ਕਾਲ ਕੰਮ ਕਰਨ ਦੀ ਕਿਰਿਆ ਦਾ ਜਿਹੜਾ ਸਮਾਂ ਦੱਸਦਾ ਵੀ ਕਿਰਿਆ ਕਦੋਂ ਹੋ ਰਹੀ ਹੈ, ਸਮਾਂ ਦੱਸੇ, ਉਹਨੂੰ ਬੋਲਦੇ ਨੇ ਕਾਲ। ਅਤੇ ਉਦਾਹਰਨ, ਮੈਂ ਸਕੂਲ ਜਾ ਰਿਹਾ ਸੀ, ਭੂਤਕਾਲ ਹੈ। ਮੈਂ ਸਕੂਲ ਜਾ ਰਿਹਾ ਹਾਂ, ਵਰਤਮਾਨ ਕਾਲ ਹੈ। ਮੈਂ ਸਕੂਲ ਜਾ ਰਿਹਾ ਹੋਵਾਂਗਾ, ਭਵਿੱਖ ਕਾਲ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ।